ਹੋਰ ਥੋੜਾ ਜਿਹਾ। ਬਸ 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 ਜੀ ਬਸ।
ਬਸ ਬਾਈ। ਮੱਕੜ ਭੈਣ ਚੋ ਚਾਹ ਲੈ ਕੇ ਨਹੀਂ ਮੁੜਿਆ ਹਜੇ। ਇਹਦੀ ਵੀ ਮੈਨੂੰ ਲੱਗਦਾ ਰੇਲ ਬਣਾਉਣੀ ਪੈਣੀ ਆ। ਕੰਮ ਕੋਈ ਕਰਨਾ ਨਹੀਂ, ਬਸ ਭਕਾਈ ਕਰਦੇ ਰਹਿਣਾ, ਇੱਧਰ ਜਾ ਵੜਿਆ, ਉੱਧਰ ਜਾ ਵੜਿਆ। ਆਜਾ ਭਾਈ ਭਾਈ ਆਜਾ ਭਾਈ ਭਾਈ ਆਜਾ। ਉਹੀ ਪਤਲੀ ਜੀ ਵਾਜ ਵਾਲੇ ਨੇ ਲਹੂ ਪੀ ਕੇ ਰੱਖ ਰੱਖਿਆ। ਲੈ ਭਰਾ, ਇਹ ਬਾਈ ਬਹੁਤ ਮਿਹਨਤ ਮਿਹਨਤ ਕਰਦਾ ਯਾਰ। ਇਹਨੂੰ ਵੀ ਸਰਕਾਰ ਅੱਗੇ ਗੁਜ਼ਾਰਿਸ਼ ਹੈ ਕਿ ਪੱਕਾ ਕੀਤਾ ਜਾਵੇ ਯਾਰ।
ਬਾਈ ਮਾੜਾ ਤੋਰੀ।
ਮਿਹਨਤ ਕਰਦਿਆਂ ਨੂੰ ਅਸੀਂ ਛੋਟੇ ਛੋਟੇ ਹੁੰਦੇ ਸੀ ਯਾਰ, ਉਦੋਂ ਦੇ ਦੇਖਦੇ ਆ ਰਹੇ ਹਾਂ ਬਾਈ ਨੂੰ। ਮੈਂ ਪਹਿਲਾਂ ਵੀ ਜਦੋਂ ਪੰਜਾਬ ਵੰਨੀ ਗੇੜਾ ਮਾਰਿਆ ਸੀ, ਉਦੋਂ ਵੀ ਇਹ ਭਰਾ ਮੱਥੇ ਲੱਗਦਾ। ਕਈ ਵਾਰੀ ਕੰਮ ਕੁਮ ਕਰਾਉਣਾ ਹੋਵੇ ਘਰੇ, ਲਾਈਟ ਲੂਟ ਦਾ ਕੰਮ, ਖੇਤ ਵਿੱਚ ਮੋਟਰਾਂ ਮੋਟਰਾਂ ਦਾ ਕੰਮ ਕਰਾਉਣਾ ਹੋਵੇ, ਇਹੀ ਭਰਾ ਸਾਡੇ ਮੱਥੇ ਲੱਗਦਾ ਏ। ਅਜੇ ਤੱਕ ਹੋਰ ਕੋਈ ਬੰਦਾ ਵੀ ਸਾਨੂੰ ਮਿਲਿਆ ਨਹੀਂ। ਇਹ ਪਤਾ ਨਹੀਂ ਰੱਬ ਦਾ ਜੀ ਕਿਵੇਂ ਮਿਲ ਜਾਂਦਾ। ਪਰ ਸਰਕਾਰ ਅੱਗੇ ਗੁਜ਼ਾਰਿਸ਼ ਹੈ ਕਿ ਇਸ ਬੰਦੇ ਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ, ਕਿਸੇ ਚੰਗੀ ਪੋਜੀਸ਼ਨ ਦੋ ਜੇ। ਮਿਹਨਤ ਕਰਦਿਆਂ ਨੂੰ ਬਹੁਤ, ਇਕੱਲਾ ਵੇਖ ਲੈ ਯਾਰ, ਕੋਈ ਹੈਲਪਰ ਨਹੀਂ ਇਹਦੇ ਨਾਲ ਵਿਚਾਰੇ ਦੇ। ਬਹੁਤ ਮਿਹਨਤ ਕਰਦਾ। ਇਹਨੇ ਸਾਡੇ ਬੰਦੇ ਨੂੰ ਕਿਸੇ ਨੂੰ ਨਹੀਂ ਆਖਿਆ ਵੀ ਟਰਾਂਸਫਾਰਮ ਉੱਤੇ ਚੜ੍ਹੋ, ਸੰਗਲ ਪਾਓ, ਆਪ ਹੀ ਸਭ ਕੁਝ ਕੀਤਾ। ਸਭ ਕੁਝ ਇਹਨੇ ਆਪ ਹੀ ਕੀਤਾ। ਚੈਨ ਬਲਾਕ ਆਪ ਲੈ ਕੇ ਗਿਆ ਉੱਪਰ, ਰੱਸਾ ਮਾਰਿਆ ਆਪ। ਤੁਹਾਡੇ ਸਾਹਮਣੇ ਵੀਡੀਓ ਵਿੱਚ ਵੀ ਦੇਖਿਆ ਹੋਵੇਗਾ ਤੁਸੀਂ। ਕੰਮ ਚਲੇ ਗਏ ਸੀ ਅਸੀਂ ਘਰੇ, ਥੋੜ੍ਹਾ ਜਿਹਾ ਸੰਗਲ ਲੈ ਕੇ ਆਉਣਾ ਸੀ ਨਵਾਂ, ਆਹ ਨਵਾਂ ਸੰਗਲ ਲੈ ਕੇ ਆਏ ਆ। ਫਿਰ ਸੰਗਲ ਲੈਣ ਗਏ ਸੀ ਤਾਂ ਭਰਾ ਨੂੰ ਅਸੀਂ ਆਖਿਆ ਵੀ ਤੂੰ ਥੱਲੇ ਉਤਰਿਆ ਯਾਰ, ਦਸ ਮਿੰਟ ਛਾਵੇਂ ਬੈਠ ਜਾ। ਕਹਿੰਦਾ ਨਹੀਂ ਵੀਰੇ, ਮੈਂ ਇੱਥੇ ਬੈਠਾ, ਕੋਈ ਗੱਲ ਨਹੀਂ। ਬਹੁਤ ਹੀ ਜ਼ਿਆਦਾ ਮਿਹਨਤੀ ਬੰਦੇ ਆ ਯਾਰ, ਸਲਿਊਟ ਹੈ ਇਹੋ ਜਿਹੇ ਬੰਦਿਆਂ ਨੂੰ ਯਾਰ। ਆਹ ਸਾਡੇ ਚਾਚਾ ਜੀ ਹੈ, ਟਰੈਕਟਰ ਤੇ ਵਿਰਾਜਮਾਨ ਨੇ।
ਤੋਰ ਮੈਂ ਟਰੈਕਟਰ ਬੈਕ।
ਲੈ ਆਈਏ ਥੱਲੇ।
ਓਏ,
ਹਾਂ, ਟਰੈਕਟਰ ਬੈਕ ਲੈ ਕੇ ਜਾਣਗੇ ਚਾਚਾ ਜੀ।
ਫੜੀ ਰੱਖੋ ਫੜੀ ਤੇ। ਬਸ ਆਪਾਂ ਹਲਾਂ ਤੇ ਰੱਖਣਾ ਹੁਣ।
ਆਹ ਦੇਖੋ, ਇੱਕ ਵਾਰੀ ਵੀ ਮੈਨੂੰ ਨਹੀਂ ਆਖਿਆ ਬਾਈ ਨੇ ਵੀ ਆ ਕੇ ਰੱਸਾ ਖੋਲ ਜਾਂ ਉਹ ਕਰ ਜਾਂ ਆਹ ਕਰ, ਆਪ ਹੀ ਕਰਦਾ ਏ ਜੋ ਵੀ ਕਰਦਾ ਏ। ਬਾਈ ਬਹੁਤ ਮਿਹਨਤੀ ਏ ਯਾਰ। ਸਾਡੀ ਗੁਜ਼ਾਰਿਸ਼ ਏ ਸਰਕਾਰ ਅੱਗੇ ਕਿ ਇਹਨੂੰ ਚੰਗੀ ਪੋਜੀਸ਼ਨ ਦਿੱਤੀ ਜਾਵੇ ਯਾਰ। ਬਹੁਤ ਚਿਰ ਹੋ ਗਿਆ ਇਹਨਾਂ ਨੂੰ ਮਿਹਨਤ ਕਰਦਿਆਂ ਨੂੰ, ਕਮ ਸੇ ਕਮ ਵੀਹ ਤੀਹ ਸਾਲ ਹੋ ਗਏ ਹੋਣਗੇ ਵਿਚਾਰੇ ਨੂੰ। ਕਾਲੇ ਵਾਲ ਲੈ ਕੇ ਆਇਆ ਸੀ ਤੇ ਬੱਗੇ ਵਾਲ ਹੋ ਗਏ।
ਹੁਣ ਆਪਾਂ ਹੋਰ ਆ ਜਾਂਦੇ।
ਬਸ ਇੱਥੋਂ ਫੜ ਲੈ, ਇੱਥੋਂ ਹੁਣ ਇੱਥੋਂ ਮੈਂ
ਲੈ ਹੁਣ ਹੁਣ ਮੇਰੀ ਲੋੜ ਏ, ਹੁਣ ਮੇਰੀ ਲੋੜ ਪੈ ਗਈ ਏ, ਕਿਉਂਕਿ ਦੋ ਦੋ ਕੰਮ ਵਿਚਾਰਾ ਨਹੀਂ ਕਰ ਸਕਦਾ ਇਹ। ਹੁਣ ਇਹਨੂੰ ਬੰਦੇ ਦੀ ਲੋੜ ਪਈ ਏ, ਕਿਉਂਕਿ ਉਧਰ ਵੀ ਵਿਚਾਰਾ ਪੂਰਾ ਜ਼ੋਰ ਵਾਲਾ ਕੰਮ ਕਰ ਰਿਹਾ ਏ। ਚਾਚਾ ਖਿੱਚ ਕੇ ਰੱਖ ਮਾੜਾ ਜਿਹਾ।
ਇਹ ਤਾਂ ਆਉਂਦੇ ਥੱਲੇ।
ਲੈ ਵੀ ਚਾਚੇ ਨੂੰ ਜੌਂਡੀਅਰ ਬਣਾ ਲਿਆ ਹੁਣ। ਲੈ ਵੀ ਲੈ, ਜੌਂਡੀਅਰ ਵਰਗੀ ਜਾਨ ਏ ਚਾਚੇ 'ਚ, ਵੇਖ ਜਮਾ ਟੇਢਾ ਹੋਇਆ ਪਿਆ ਏ। ਇਹ ਘਰੇ ਲੈ ਕੇ ਜਾਣਾ ਕਿ ਸਿੱਧਾ ਬਿਜਲੀ ਘਰ?
ਕੇਰਾਂ ਘਰੇ ਲੈ ਜਾਓ। ਮੈਂ ਇਹਦੀ ਫੋਟੋ ਖਿੱਚ ਕੇ ਲੈ ਜਾਣਾ, ਕਾਗਜ਼ ਪੱਤਰ ਆਦਿ ਤਿਆਰ ਕਰਾ ਦਿੰਦਾ।
ਹੂੰ।
ਇੱਕ ਇੱਕ ਆ ਵਾਹ ਚਾਚਾ ਤੇਰੇ ਪੂਰਾ ਜੁਗਾੜੀ ਹੈ ਯਾਰ। ਅਸੀਂ ਇਹਨੂੰ ਕਹਿਣ ਲੱਗੇ ਸੀ ਕਿ ਇਧਰੋਂ ਖਿੱਚ ਲਈ, ਆਪ ਹੀ ਖਿੱਚ ਲਿਆ।
ਲੈ ਵੀ ਮਿੱਤਰਾ, ਟਰਾਂਸਫਾਰਮ ਲੈ ਗਿਆ।
ਲਓ ਜੀ, ਇੱਕ ਬੰਦੇ ਦਾ ਕੰਮ ਨਹੀਂਗਾ, ਹੈਲਪਰ ਦੀ ਲੋੜ ਹੁੰਦੀ ਹੈ ਇਹੋ ਜਿਹੇ ਕੰਮਾਂ ਦੇ ਵਿੱਚ, ਪਰ ਬੰਦਾ ਬਹੁਤ ਮਿਹਨਤ ਕਰਦਾ ਯਾਰ।
ਲੈ ਹੁਣ ਮੈਂ ਇੱਥੋਂ ਸਮਾਨ ਖੋਹ ਲਵਾਂ।
ਲੈ
ਅੱਜ ਨਵਾਂ ਸੰਦ ਬਣਿਆ ਜੀ।
ਇਹ ਜਿਮ ਲਾਉਣ ਵਾਸਤੇ ਲਿਆਂਦਾ ਏ।
ਬੋਲਾ ਭਮਕੜੀਏ, ਕਿਵੇਂ ਕਰਾਉਣੀ ਹੈ
ਕੱਲ ਬੰਦਾ ਆਇਆ ਇੱਕ ਬਿਜਲੀ ਵਾਲਾ ਤੇ ਕਹਿੰਦਾ ਮੈਨੂੰ ਪੌੜੀ ਲੈ ਕੇ ਦਿਓ, ਤੇ ਆਹ ਵੇਖ ਲਓ ਯਾਰ, ਇਹਨਾਂ ਨੂੰ ਪੌੜੀ ਦੀ ਲੋੜ ਹੀ ਨਹੀਂ ਪੈਂਦੀ। ਧੰਨ ਧੰਨ ਬੰਦੇ ਆ ਯਾਰ ਇਹ, ਧੰਨ ਧੰਨ।
ਇਹ? ਤੈਨੂੰ ਸਰੂਪਾ ਪਾਈਏ।
ਹਾਂ ਸਰੂਪਾ ਪਾ ਦੋ ਜਿਹਦੇ ਨਾਲ ਮੇਰੀ ਧੌਣ ਥੱਲੇ ਨੂੰ ਹੋ ਜਾਵੇ। ਉਹ ਭਮੱਕੜ ਨੂੰ ਫੋਨ ਤਾਂ ਕਰ ਦੋ, ਚਾਹ ਨਹੀਂ ਆਈ ਅਜੇ, ਟਰਾਂਸਫਾਰਮ ਆਪਾਂ ਲਾ ਵੀ ਲਿਆ।
ਘਰੇ ਜਾ ਕੇ ਪੀਨੇ ਜੇ। ਅੱਜ ਬਾਹਰ।
ਲਓ ਜੀ, ਚੈਨ ਬਲਾਕ ਕਰੋ ਰੱਸਾ ਪਾਓ ਝੋਲ ਚ।
ਆਉਂਦਾ ਹੀ ਕੋਈ ਨਾ ਕੋਈ ਬਹਾਨਾ ਕੱਢ ਲਿਆਊਗਾ, ਆਉਂਦਾ ਹੀ
ਇਹ ਕਿੰਨੇ ਦਾ ਯਾਰ ਇਹ?
ਪੰਜ ਹਜ਼ਾਰ ਦਾ।
ਆਉਂਦੇ ਨੇ ਬਹਾਨਾ ਕੱਢ ਲੈਣਾ।
ਇਹ ਲਿਆ ਕੇ ਦੇ ਯਾਰ।
ਪਤਾ ਨਹੀਂ ਕਿੱਦਾਂ ਆਵਾਜ਼ ਕੱਢਦਾ ਏ।
ਮਲੋਟੋ ਵਧੀਆ ਮਿਲ ਜੂ ਕਬਾੜ ਚ ਬਾਈ।
ਲੋਟੋ ਮਿਲੂ। ਨਹੀਂ, ਉੱਥੋਂ ਨਹੀਂ ਲਿਆਉਣਾ, ਨਵਾਂ ਪੰਜ ਦਾ ਇਹ ਕਿ
ਹਾਂ, ਐ ਮਿਲ ਜੂਗਾ ਇਹੋ ਜਿਹਾ ਹੀ।
ਨਹੀਂ ਸਰੂਪਾ ਜਾਣਾ ਹੀ ਆ ਮੈਂ।
ਕਮਲਾ ਮੋਟਰਸਾਈਕਲ ਦੇਤਾ ਇਹਨੂੰ, ਚਲਾਣਾ ਆਂਦਾ ਨਹੀਂਗਾ, ਕਿਤੇ ਰਾਹ 'ਚ ਠੋਕੀ ਨਾ ਬੈਠਾ ਹੋਵੇ ਕਿਤੇ।
ਮਲੋਟ ਮਲੋਟੋ ਵਾਲੇ ਵਧੀਆ ਮਿਲ ਜਾਂਦੇ ਯਾਰ, ਛਾਉਣੀ ਚੋਂ ਵੀ ਮਿਲ ਜੂਗਾ।
ਹੋ ਹੋ ਹੋ, ਗਰਮੀ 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 ਗਰਮੀ। ਨਾਲੇ ਯਾਰ ਆਹ ਦੇਖੋ ਯਾਰ, ਸਾਡਾ ਕੀ ਵੈਰ ਏ ਯਾਰ ਤੁਹਾਡੇ ਨਾਲ ਹੈ। ਆਹ ਤਾਰਾਂ ਦੇਖੋ ਕਿੰਨੀਆਂ ਨੀਵਾਂ ਪਾ ਰੱਖੀਆਂ ਯਾਰ।
ਹਾਂ,
ਅਸੀਂ ਕੰਬਾਈਨ ਲਾਈ ਸੀ ਤੇ ਆਹ ਦੇਖੋ ਇੱਥੋਂ ਵੀ ਤੁਹਾਨੂੰ ਦੇਖ ਰਹੀਆਂ ਹੋਣਗੀਆਂ ਫਿੱਕੀਆਂ ਫਿੱਕੀਆਂ ਜਿਹੀਆਂ। ਅਸੀਂ ਉਹ ਪਾਈ ਸੀਗੀ, ਕੰਬਾਈਨ ਲਾਈ ਸੀ ਜਦੋਂ ਖੇਤ ਵਿੱਚ, ਉਸ ਟਾਈਮ ਬੜੀ ਦਿੱਕਤ ਆਈ ਯਾਰ। ਇਹ ਤਾਂ ਬਿਲਕੁਲ ਵਾਹਨ ਨਾਲੋਂ ਸਿਰਫ ਅੱਠ ਨੌ ਫੁੱਟ ਤੇ ਹੀ ਹੈ।
ਇੱਕ ਨਾ ਬਾਈ ਉੱਥੇ ਪੌੜੀ ਲਿਆਓ, ਆਹਾ,
ਬਹੁਤ ਪਰੇਸ਼ਾਨੀ ਆਈ ਹੈ ਕੰਬਾਈਨ 'ਤੇ। ਉਹ ਉੱਥੇ ਜਾ ਕੇ ਤਾਂ ਜਮਾਂ ਹੀ ਨੀਵੀਂ ਹੋ ਜਾਂਦੀ ਹੈ, ਉਹ ਉੱਥੇ ਜਾ ਕੇ।
ਫਿਰ ਇਹ ਨਵਾਂ ਖਰਾਬ ਹੋ ਜਾਊ ਬਾਈ।
ਆ ਜਾਵੇ ਭਮੱਕੜਾ ਪੈਣ ਦਿਆ ਯਾਰਾ, ਆ ਜਾਵੇ ਭਮੱਕੜਾ ਪੈਣ ਦਿਆ ਯਾਰਾ।
ਆਉਂਦਾ ਗੱਪ ਹੀ ਮਾਰਦਾ ਆਊਗਾ ਜਦੋਂ ਵੀ ਆਇਆ। ਲੈ ਵੀ ਸਰੋਪੇ ਪੈ ਚੁੱਕੇ ਨੇ। ਉਹ ਤੇਰੀ
ਕਿੰਨਾ ਕੁ ਵਜਨ ਨਿਕਲਦਾ? ਪੰਦਰਾਂ ਕਿਲੋ ਵਜਨ।
ਚੌਦਾਂ ਕਿਲੋ ਹੋਵੇਗਾ।
ਅੱਜ ਪਾਨਾ ਬਾਈ ਸੋਡਾ।
ਕੋਈ ਗੱਲ ਨਹੀਂ ਭਰਾ। ਲੈ ਵੀ ਸੇਵਾਦਾਰਾ, ਬਾਈ ਨੂੰ ਤਰਸ ਆ ਗਿਆ ਵਿਚਾਰੇ ਤੇ, ਚੱਲ ਉਹਨੂੰ ਗੱਟਾ ਲਿਆ ਕੇ ਦਿੱਤਾ, ਨਹੀਂ ਤਾਂ ਵਿਚਾਰੇ ਨੇ ਕਿਸੇ ਨੂੰ ਕੁਝ ਨਹੀਂ ਕਹਿੰਦਾ ਯਾਰ, ਐਡਾ ਭਲਾ ਮਾਨਸ ਬੰਦਾ ਯਾਰ।
ਓਏ ਉਹ ਕਿੱਥੇ ਰੱਖਦਾ ਰਜਿੰਦਰਾ?
ਆਪ ਹੀ ਕਰੀ ਜਾਂਦਾ, ਉਹਦੇ ਵਿੱਚ ਹੀ ਪਿਆ ਏ, ਆਪ ਹੀ ਕਰੀ ਜਾਂਦਾ ਵਿਚਾਰਾ ਕਦੋਂ ਦਾ ਕੰਮ। ਨਾ ਮੈਨੂੰ ਕਦੇ ਵੀ ਇਹਨੇ ਕੁਝ ਵੀ ਆਖਿਆ ਹੁਣ ਜਦੋਂ ਦਾ ਵੀ ਆਇਆ ਏ। ਮੈਨੂੰ ਕਹਿੰਦਾ ਕਾਕੇ ਪਿੱਛੇ ਹੋ ਕੇ ਖੜ ਜਾ, ਲਾਈਟ ਦਾ ਕੰਮ ਏ, ਆਪੇ ਕਰ ਲਵਾਂਗਾ ਜੋ ਵੀ ਕਰਨਾ ਏ ਮੈਂ।
ਆ ਰੱਸਾ ਵੀ ਇੱਥੇ ਰੱਖ ਲਓ।
ਲਓ ਜੀ, ਟਰਾਂਸਫਾਰਮਰ ਖੁੱਲ ਚੁੱਕਿਆ, ਜਦੋਂ ਠੀਕ ਹੋ ਗਿਆ ਤੇ ਤੁਹਾਨੂੰ ਫਿਰ ਵੀਡੀਓ ਦਿਖਾਵਾਂਗੇ।
ਉਹਦੀਆਂ ਫੁੱਟਰ ਖਿੱਚਣਗੇ ਆ ਟਰਾਂਸਫਾਰਮਰ ਦੀਆਂ।
ਮੈਨੂੰ ਜਿੱਥੋਂ ਤੱਕ ਮੇਰਾ ਖਿਆਲ ਏ, ਇਹੀ ਬੰਦਾ ਆਏਗਾ ਵਿਚਾਰਾ।